ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਲੋਕ ਸਭਾ ਚੋਣਾਂ ਦੇ ਚੱਲਦਿਆਂ ਆਪਣੀ ਪਾਰਟੀ ਦੇ ਉਮੀਦਵਾਰਾਂ ਦੇ ਸਮਰਥਨ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ। ਇਸੇ ਤਹਿਤ ਸੁਖਬੀਰ ਸਿੰਘ ਬਾਦਲ ਬਠਿੰਡਾ ਦੇ ਰਾਮਪੁਰਾ ਫੂਲ ਵਿਖੇ ਪੁੱਜੇ, ਜਿੱਥੇ ਉਹਨਾਂ ਵੱਲੋਂ ਆਪਣੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਗਿਆ ਅਤੇ ਨਾਲ ਹੀ ਉਹਨਾਂ ਵੱਲੋਂ ਪੰਜਾਬ ਸਰਕਾਰ ਤੇ ਤਿੱਖੇ ਸ਼ਬਦੀ ਹਮਲੇ ਵੀ ਕੀਤੇ ਗਏ। ਰਾਮਪੁਰਾ ਫੂਲ ਵਿਖੇ ਚੋਣ ਰੈਲੀ ਦੌਰਾਨ ਬੋਲਦਿਆਂ ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਸਾਨੀ ਅੰਦੋਲਨ ਦੀ ਗੱਲ ਕਰਦਿਆਂ ਆਖਿਆ ਕਿ ਆਪ ਦੀ ਸਰਕਾਰ ਸਮੇਂ ਕਿਸਾਨਾਂ ਤੇ ਹਰਿਆਣਾ ਸਰਕਾਰ ਵੱਲੋਂ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ, ਪਰ ਜੇਕਰ akali dal ਦੀ ਸਰਕਾਰ ਹੁੰਦੀ ਤਾਂ ਕਿਸੇ ਦੀ ਹਿੰਮਤ ਨਹੀਂ ਹੋਣੀ ਸੀ ਉਹ ਕਿਸਾਨਾਂ ਵੱਲ ਝਾਕ ਵੀ ਜਾਂਦਾ। ਉਹਨਾਂ ਲੋਕਾਂ ਨੂੰ ਅਪੀਲ ਕੀਤੀ ਕਿ ਹੁਣ ਤੁਸੀਂ ਵੀ ਆਪਣੇ ਬਾਰਡਰ ਸੀਲ ਕਰ ਦਿਓ, ਕੋਈ ਵੋਟ ਦਿੱਲੀ ਵਾਲਿਆਂ ਪਾਰਟੀਆਂ ਨੂੰ ਨਹੀਂ ਪੈਣੀ ਚਾਹੀਦੀ, ਸਿਰਫ ਤੇ ਸਿਰਫ ਆਪਣੀ ਖੇਤਰੀ ਪਾਰਟੀ ਨੂੰ ਮਜ਼ਬੂਤ ਕਰੋ।
ਕਿਹਾ ਜਦੋਂ ਹੁਣੀ ਆ ਬਾਰਡਰ ਤੇ ਰੋਕਿਆ ਗਿਆ, ਉਧਰੋਂ ਬੀਜੇਪੀ ਦੇ ਮੁੱਖ ਮੰਤਰੀ ਨੇ ਗੋਲੀਆਂ ਚਲਾਈਆਂ ਆਪਣੇ ਸੂਬੇ ਦੇ ਵਿੱਚ, ਚੁੱਪ ਕਰਕੇ ਬੈਠੇ ਰਹੇ, ਕਿਉਂਕਿ ਅਮਿਤ ਸ਼ਾਹ ਨੇ ਕਿਹਾ ਤੂੰ ਕੁਝ ਨਹੀਂ ਕਰਨਾ। akali dal ਦੀ ਸਰਕਾਰ ਹੁੰਦੀ ਕਿਸੇ ਦੀ ਹਿੰਮਤ ਨਹੀਂ ਹੋਣੀ ਸੀ ਤੁਹਾਡੇ ਤਰਫ ਝਾਕ ਵੀ ਦੇ, ਕਿਸੇ ਦੀ ਹਿੰਮਤ ਨਹੀਂ ਹੋਣੀ ਸੀ ਤੁਹਾਡੇ ਤਰਫ ਝਾਕ ਵੀ ਜਾਏ। ਆਹ ਤਾਂ ਹਾਲਾਤ ਬਣਾਇਆ ਹੈ। ਇਸ ਕਰਕੇ ਮੈਂ ਬੇਨਤੀ ਕਰਦਾ ਜਿਵੇਂ ਇਹਨਾਂ ਨੇ ਬਾਰਡਰ ਸੀਲ ਕਰਤੇ, ਤੁਸੀਂ ਵੀ ਕਰ ਦਿਓ। ਪਹਿਲੀ ਤਰੀਕ ਨੂੰ ਕਿਸੇ ਫੈਸਲਾ ਕਰ ਲਓ, ਕੋਈ ਵੋਟ ਦਿੱਲੀ ਵਾਲੀ ਪਾਰਟੀ ਨੂੰ ਨਹੀਂ ਜਾਊਗੀ, ਸਾਰੀਆਂ ਵੋਟਾਂ ਆਪਣੀ ਖੇਤਰੀ ਪਾਰਟੀ ਨੂੰ ਜਾਣਗੀਆਂ। ਨਾਲੇ ਖਾਲਸਾ ਜੀ, ਇੱਕ ਗੱਲ ਹੋਰ ਨਾ ਭੁੱਲਿਓ, 1 ਜੂਨ 40 ਸਾਲ ਪਹਿਲੇ ਕੀ ਹੋਇਆ ਸੀ? ਟੈਂਕਾਂ ਤੋਪਾਂ ਨਾਲ ਇੰਦਰਾ ਗਾਂਧੀ ਨੇ ਦਰਬਾਰ ਸਾਹਿਬ ਤੇ ਬੰਬ ਸਿੱਟੇ ਸੀ 1 ਜੂਨ। ਮੈਨੂੰ ਦੁੱਖ ਹੁੰਦਾ ਕਹਿ ਕੇ ਕਿ ਆਪਣੀ ਕੌਮ ਨੇ ਉਹਦੇ ਬਾਅਦ 3 ਵਾਰ congress ਨੂੰ ਜਿਤਾਤਾ। ਆਪਣੀ ਕੌਮ ਨੇ, ਜਿਹੜੇ ਕੌਮ ਦੇ ਗੁਰੂ ਘਰਾਂ ਦੇ ਉੱਤੇ ਬੰਬ ਸਿੱਟੇ ਹੋਣ, ਆਪਣੀ ਕੌਮ ਨੇ ਕੀਤਾ ਸਾਰਾ ਕੁਝ। ਆਪਣੇ ਕੌਮ ਵਿੱਚ ਇਹੋ ਜਿਹੇ ਲੋਕ ਆ ਗਏ ਹਨ, ਇਹੋ ਜਿਹੀਆਂ ਏਜੰਸੀਆਂ ਬਣ ਗਈਆਂ ਜਿਨ੍ਹਾਂ ਦਾ ਕੰਮ ਹੈ ਕਿ ਪੰਥਕ ਵੋਟ ਤੋੜੀ ਜਾਏ, akali dal ਨੂੰ ਇਕੱਠਾ ਤਾਕਤ ਕਮਜ਼ੋਰ ਹੋਈ ਜਾਏ। ਜੇ ਆਪਾਂ ਨਹੀਂ ਪਛਾਣਾਂਗੇ ਉਹਨਾਂ ਨੂੰ ਤੇ ਫਿਰ ਆਪਾਂ ਹੋਰ ਥੱਲੇ ਜਾਵਾਂਗੇ। ਹੁਣ ਆਪਾਂ ਪਹਿਲੇ ਕੀ ਸੀ, ਦਾਦੂਵਾਲ ਨੂੰ ਆਪਾਂ ਪੰਥਕ ਸੋਚਦੇ ਸੀ ਤੇ akali dal ਨੂੰ ਕਹਿੰਦੇ ਸੀ ਨਹੀਂ ਇਹ ਪੰਥਕ ਨਹੀਂ ਹੈ। ਦਾਦੂਵਾਲ ਕਿੱਥੇ ਹੈ? RSS ਦੇ ਵਿੱਚ, ਬੀਜੇਪੀ ਦਾ ਹੈ। ਮੰਡ ਏਜੰਸੀਆਂ ਦੇ ਬੰਦੇ ਹੈ, ਭਾਈ ਮੋਹਕਮ ਸਿੰਘ ਏਜੰਸੀਆਂ ਦਾ ਬੰਦਾ ਹੈ। ਕੱਲੇ ਚੋਲੇ ਪਾ ਕੇ, ਗਾਤਰਾ ਪਾ ਕੇ ਪੰਥਕ ਨਹੀਂ ਹੁੰਦਾ, ਪਛਾਣਨਾ ਪੈਣਾ ਉਹਦੇ ਮਗਰ ਕਿਹੜਾ ਸ਼ੈਤਾਨ ਬੈਠਾ ਹੈ।
ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਵੱਲੋਂ ਪਿਛਲੇ ਕਰੀਬ 3 ਮਹੀਨੇ ਤੋਂ ਹੀ ਚੋਣ ਮੁਹਿੰਮ ਵਿੱਢੀ ਗਈ ਹੈ। ਇਸ ਦੌਰਾਨ ਪਹਿਲਾਂ ਉਹਨਾਂ ਵੱਲੋਂ ਸੂਬੇ ਭਰ ਦੇ ਵਿੱਚ ਪੰਜਾਬ ਬਚਾਓ ਯਾਤਰਾ ਕੱਢੀ ਗਈ ਅਤੇ ਹੁਣ ਫਿਰ ਤੋਂ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ। Bureau report, Hamdard TV.